ਕਿੰਨੀ ਕੁ ਬਾਰਿਸ਼ ਕਿੰਨੀ ਕੁ ਹੋਈ ਹੈਗੀ ਹੈ? ਹੋਰ ਹੁਣ ਕਿੰਨੀ ਕੁ ਲੋੜ ਹੈਗੀ ਹੈ ਬਾਰਿਸ਼ ਦੀ?
ਬਾਰਿਸ਼ ਦੀ ਜੇ ਅੱਜ ਪੈਂਦੇ ਹੀ ਨੁਕਸਾਨ ਹੈ ਜੀ।
ਹੂੰ।
ਕਣ ਮੂੰਹ ਧੋਤੇ ਜਾਣਗੇ, ਬਾਣਾ ਪਾਣੀ ਨਿਕਲ ਜੂਗਾ।
ਹੂੰ।
ਹੁਣ ਜੇ ਦੋ ਚਾਰ ਠਹਿਰ ਕੇ ਪੈਂਦਾ, ਫਿਰ ਕੋਈ ਡਰ ਵਾਲੀ ਗੱਲ ਨਹੀਂ।
ਹੂੰ।
ਬਾਰਿਸ਼ ਕੋਈ ਇੰਨੀ ਝਗੜੇ ਵਾਲਾ ਮੀਂਹ ਨਹੀਂ ਸੀ, ਨਾਰਮਲ ਸੀਗਾ।
ਹੂੰ।
ਮੱਛਰ ਮੁੱਛਰ ਝੜ ਗਿਆ ਸਾਰਾ, ਕੇਰਾਂ ਤਾਂ ਫਾਇਦਾ ਹੀ ਕਰਿਆ।
ਹੂੰ। ਫਸਲਾਂ ਖਿੜ ਗਈਆਂ ਇਹਦੇ ਨਾਲ।
ਹਾਂ, ਹਰੀਆਂ ਭਰੀਆਂ ਵਧੀਆ, ਕੋਈ ਰੇਤਾ ਮਿੱਟੀ ਲੈ ਗਈ।
ਹੂੰ।
ਝੋਨੇ ਨੂੰ ਜੀ ਮੀਂਹ ਦਾ ਫਾਇਦਾ ਹੈਗਾ, ਨਰਮੇ ਜੇ ਪਾਣੀ ਪੂਣੀ ਖੜਦਾ, ਬਾਹਲਾ ਮੀਂਹ ਪੈਂਦਾ ਹੈਗਾ ਤੇ ਨਰਮੇ ਦਾ ਨੁਕਸਾਨ।
ਸਾਉਣ ਦੇ ਮਹੀਨੇ ਦੀ ਸ਼ੁਰੂਆਤ ਹੁੰਦਿਆਂ ਹੀ ਭਾਰੀ ਬਾਰਿਸ਼ ਨੇ ਦਸਤਕ ਦਿੱਤੀ ਹੈ। ਤਾਂ ਬੀਤੇ ਦਿਨ ਭਾਰੀ ਬਾਰਿਸ਼ ਹੈ ਪੂਰੇ Punjab ਵਿੱਚ ਹੋਈ ਹੈ ਤੇ ਇਸ ਦੇ ਨਾਲ ਨਾਲ Bathinda ਵਿੱਚ ਵੀ ਭਾਰੀ ਬਾਰਿਸ਼ ਨੇ ਆਪਣਾ ਰੰਗ ਦਿਖਾਇਆ ਹੈ। ਸ਼ਹਿਰਾਂ ਵਿੱਚ ਪਾਣੀ ਭਰਿਆ ਹੈ, ਕਈ ਸੜਕਾਂ ਦੇ ਉੱਤੇ ਪਾਣੀ ਭਰਿਆ, ਲੋਕ ਪਰੇਸ਼ਾਨ ਹੋਏ ਨੇ, ਪਰ ਇਹ ਬਾਰਿਸ਼ ਕਿਸਾਨਾਂ ਲਈ ਕਿਤੇ ਨਾ ਕਿਤੇ ਲਾਹੇਵੰਦ ਸਾਬਤ ਹੋ ਰਹੀ ਹੈ। ਇਹ ਬਾਰਿਸ਼ ਕਰਕੇ ਝੋਨੇ ਦੀ ਫਸਲ ਨੂੰ ਕਾਫੀ ਫਾਇਦਾ ਹੈ ਤੇ ਕਈ ਜਗ੍ਹਾ ਇਹ ਨਰਮੇ ਦੀ ਫਸਲ ਨੂੰ ਵੀ ਫਾਇਦਾ ਕਰ ਰਹੀ ਹੈ, ਪਰ ਸਬਜ਼ੀਆਂ ਦਾ ਕਿਤੇ ਨਾ ਕਿਤੇ ਜਿਹੜੀ ਬਾਰਿਸ਼ ਹੈ ਨੁਕਸਾਨ ਜ਼ਰੂਰ ਕਰ ਰਹੀ ਹੈ। ਅਸੀਂ ਇਸ ਵਕਤ ਪਿੰਡਾਂ 'ਚ ਮੌਜੂਦ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਫਸਲਾਂ ਦਿਖਾ ਦਈਏ ਕਿ ਕਿਸ ਤਰ੍ਹਾਂ ਲਹਿਲਹਾ ਰਹੀਆਂ ਨੇ ਫਸਲਾਂ ਇੱਥੇ, ਤੇ ਇਸ ਨਾਲ ਕਾਫੀ ਜ਼ਿਆਦਾ ਬਾਰਿਸ਼ ਹੁੰਦੀ ਹੈ। ਕਹਿੰਦੇ ਕਿਸਾਨ ਕਹਿੰਦੇ ਨੇ ਕਿ ਇਹਦੇ ਨਾਲ ਕਾਫੀ ਜ਼ਿਆਦਾ ਫਾਇਦਾ ਹੁੰਦਾ ਹੈ। ਕਈ ਦਵਾਈਆਂ ਛਿੜਕਣ ਤੋਂ ਵੀ ਨਿਜਾਤ ਮਿਲਦੀ ਹੈ, ਉੱਥੇ ਹੀ ਮੋਟਰਾਂ ਚੱਲਦੀਆਂ ਨੇ ਪਾਣੀ ਦੀਆਂ, ਉਹ ਤੋਂ ਵੀ ਨਿਜਾਤ ਮਿਲਦੀ ਹੈ, ਖਰਚਾ ਵੀ ਘਟਦਾ ਹੈ। ਪਰ ਜੇਕਰ ਸਮੇਂ ਸਿਰ ਹੋਵੇ ਅਤੇ ਲੋੜ ਮੁਤਾਬਕ ਬਾਰਿਸ਼ ਹੋਵੇ ਤਾਂ ਚੰਗੀ ਹੈ, ਪਰ ਜੇਕਰ ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਉਸ ਨਾਲ ਫਸਲਾਂ ਖਰਾਬ ਹੋਣ ਦਾ ਖਦਸ਼ਾ ਵੀ ਜਿਹੜਾ ਦਿਖਾਈ ਦਿੰਦਾ ਕਿਸਾਨਾਂ ਨੂੰ। ਕਿਸਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਕੱਲ ਬਾਰਿਸ਼ ਹੋਈ ਹੈ, ਕਿਸ ਤਰ੍ਹਾਂ ਦੀ ਬਾਰਿਸ਼ ਦੇਖਦੇ ਹੋ, ਕਿੰਨਾ ਕੁ ਫਾਇਦਾ ਜਿਹੜਾ ਬਾਰਿਸ਼ ਦਾ ਹੋਇਆ, ਖਾਸ ਕਰਕੇ ਇਹ ਬੈਲਟ ਹੈ ਜਿਹੜੀ ਆਪਣੀ ਨਰਮੇ ਦੀ ਤੇ ਝੋਨੇ ਦੀ, ਕਿਉਂਕਿ ਨਰਮਾ ਘਟ ਘਟ ਗਿਆ ਇੱਥੇ ਲਗਾਤਾਰ?
ਨਰਮੇ ਨੂੰ ਤਾਂ ਜੀ ਫਾਇਦਾ ਹੈਗਾ ਤੇ ਮੱਛਰ ਮੁੱਛਰ ਧੋਤਾ ਜਾਂਦਾ ਜਿਹੜਾ ਹੁੰਦਾ ਬੱਗਾ ਪੁੱਗਾ ਮਾੜਾ ਮੋਟਾ, ਤੇ ਜਿਹੜੇ ਫੁੱਲ ਚ ਸੁੰਡੀ ਸਾਡੀ ਬਣਦੀ, ਉਹਦਾ ਕਰਕੇ ਪਾਣੀ ਨਾਲ ਫਾਇਦਾ ਵੀ ਹੁੰਦਾ ਹੈਗਾ। ਤੇ ਜੇ ਵੱਧ ਬੱਦਲ ਪਊਗਾ ਜਿਵੇਂ ਹੁਣ ਮੰਨ ਕੇ ਚੱਲ, ਫਿਰ ਨੁਕਸਾਨ ਵੀ ਹੈ। ਜੇ ਬਸ ਬਸ ਇਹ ਫਾਇਦਾ ਹੈਗਾ।
ਝੋਨਾ ਵੀ ਨਾਲ ਲਾਇਆ ਕਾਫੀ, ਹੁਣ ਤਾਂ ਨਰਮਾ ਘਟਣ ਕਰਕੇ ਝੋਨਾ ਵੀ ਬਹੁਤ ਲੱਗਿਆ। ਝੋਨੇ ਦਾ ਕਿੰਨਾ ਕੁ ਫਾਇਦਾ ਹੈਗਾ ਕਿ ਰੇਹਾਂ ਸਪਰੇਆਂ ਕਿੰਨੀਆਂ ਕੁ ਪਾਉਣੀਆਂ ਪੈਂਦੀਆਂ?
ਝੋਨੇ ਦਾ ਫਾਇਦਾ ਹੀ ਫਾਇਦਾ ਮੀਂਹ ਨਾਲ, ਜਿੰਨਾ ਮਰਜ਼ੀ ਮੀਂਹ ਪਏ ਝੋਨੇ ਦਾ ਫਾਇਦਾ ਹੀ ਫਾਇਦਾ। ਜੇ ਹੁਣ ਉੱਚੇ ਉੱਚੇ ਬਾਣ ਚ ਪਾਣੀ ਨਿਕਲ ਜੇ, ਉਹਦਾ ਧੋਤਾ ਜਾਂਦਾ ਬਾਣਾ, ਉਹਦਾ ਨੁਕਸਾਨ ਵੀ ਹੈ, ਉਹ ਫਾਇਦਾ ਹੀ ਫਾਇਦਾ।
ਜੇ ਨੀਵੇਂ ਬਾਣ 'ਚ ਝੋਨਾ ਲੱਗਿਆ ਉਹ ਫਾਇਦੇ 'ਚ ਹੈ, ਜਿਹੜਾ ਨੀਵੇਂ ਬਾਣ 'ਚ ਨਰਮਾ ਲੱਗਿਆ ਉਹ ਨੁਕਸਾਨ 'ਚ।
ਉਹ ਨੁਕਸਾਨ ਹੈ ਜੀ, ਪਾਣੀ ਖੜ ਗਿਆ ਫਿਰ ਨਰਮੇ ਦੇ ਡੱਕੇ ਮੱਛਣ ਮੁੱਛਣ ਲੱਗ ਜਾਂਦੇ ਜੀ। ਹਾਂਜੀ।
ਕਿੰਨੀ ਕੁ ਬਾਰਿਸ਼ ਕਿੰਨੀ ਕੁ ਹੋਈ ਹੈਗੀ ਹੈ? ਹੋਰ ਹੁਣ ਕਿੰਨੀ ਕੁ ਲੋੜ ਹੈਗੀ ਹੈ ਬਾਰਿਸ਼ ਦੀ?
ਬਾਰਿਸ਼ ਦੀ ਜੇ ਅੱਜ ਪੈਂਦੇ ਹੀ ਨੁਕਸਾਨ ਹੈ ਜੀ। ਕਣ ਮੂੰਹ ਧੋਤੇ ਜਾਣਗੇ, ਬਾਣਾ ਪਾਣੀ ਨਿਕਲ ਜੂਗਾ। ਹੁਣ ਜੇ ਦੋ ਚਾਰ ਠਹਿਰ ਕੇ ਪੈਂਦਾ, ਫਿਰ ਕੋਈ ਡਰ ਵਾਲੀ ਗੱਲ ਨਹੀਂ, ਇਹ ਪਾਣੀ ਪੂਣੀ ਸੁੱਕ ਜੂਗਾ।
ਹੋਰ ਕਿਹੜੇ ਕਿਹੜੇ ਫਸਲਾਂ ਲਈ ਫਾਇਦੇਮੰਦ ਰਹਿੰਦਾ ਨਰਮਾ ਜੀ?
ਝੋਨੇ ਨੂੰ ਜੀ ਮੀਂਹ ਦਾ ਫਾਇਦਾ ਹੈਗਾ, ਨਰਮੇ ਜੇ ਪਾਣੀ ਪੂਣੀ ਖੜਦਾ, ਬਾਹਲਾ ਮੀਂਹ ਪੈਂਦਾ ਹੈਗਾ ਤੇ ਨਰਮੇ ਦਾ ਨੁਕਸਾਨ ਹੈ। ਡੱਕੇ ਡੁੱਕੇ ਮੱਚਣ ਲੱਗ ਜਾਂਦੇ ਜੀ, ਨਰਮ ਮੱਚਣ ਲੱਗ ਜਾਂਦਾ। ਹਾਂਜੀ।
ਹੋਰ ਜਿਵੇਂ ਮੂੰਗੀ ਲੱਗਦੀ ਹੈ ਇੱਥੇ ਜਾਂ ਥੋੜੀ ਸਬਜ਼ੀਆਂ ਲਾਉਣੇ, ਉਹਦਾ ਕਿੰਨਾ ਕੁ ਨੁਕਸਾਨ ਹੈਗਾ ਜੀ?
ਮੀਂਹ ਦਾ ਨਰਮ ਮੂੰਗੀ ਦਾ ਵੀ ਨੁਕਸਾਨ ਹੈ ਤੇ ਸਬਜ਼ੀਆਂ ਦਾ ਵੀ ਨੁਕਸਾਨ ਹੈ ਮੀਂਹ ਦਾ। ਮੂੰਗੀ ਦਾ ਖਾਸ ਕਰਕੇ, ਮੂੰਗੀ ਦਾ, ਮੂੰਗੀ ਹੋਈ ਗਵਾਰਾ ਹੋਇਆ, ਇਹਦਾ ਮੀਂਹ ਭਾਲਦਾ ਨਹੀਂ, ਇਹਦਾ ਨੁਕਸਾਨ।
ਮੂੰਗੀ ਵਾਹਵਾ ਲੱਗਦੀ ਹੁਣ ਲੋਕ ਕਾਫੀ ਲਾਉਂਦੇ ਸੱਟੀ।
ਹਾਂਜੀ, ਨਾ ਮੂੰਗੀ ਬਹੁਤ ਲੱਗਦੀ ਹੈ ਫਿਰ, ਬਾਕੀ ਤੇਰਾ ਮੂੰਗੀ ਦਾ ਸੰਗਲਾ ਫੀਤਾ ਝੋਨਾ ਝਾਨਾ ਲਾ ਦਿੰਦੇ ਜੀ ਲੋਕ। ਹਾਂਜੀ।
ਕਿਵੇਂ ਦੇਖਦੇ ਹੋ, ਕੱਲ ਮੀਂਹ ਪਿਆ, ਕਿੰਨਾ ਕੁ ਪਾਣੀ ਕਿੰਨਾ ਕੁ ਭਰ ਗਿਆ ਖੇਤਾਂ 'ਚ?
ਪਾਣੀ ਵਾਹਵਾ ਭਰਿਆ ਜੀ, ਤੁਹਾਡੇ ਆ ਸਾਹਮਣੇ ਦੀ ਨਰਮੇ ਵਾਸਤੇ ਤਾਂ ਥੋੜਾ ਮੀਂਹ ਵੱਧ ਮਾੜਾ ਹੀ ਹੈ ਜੀ।
ਝੋਨੇ ਦਾ ਫਾਇਦਾ ਹੋ ਜਾਂਦਾ।
ਝੋਨੇ ਵਾਸਤੇ ਚੰਗਾ ਜੀ।
ਮੋਟਰਾਂ ਤੋਂ ਬਚਤ ਹੋ ਜਾਂਦੀ ਹੈ।
ਮੋਟਰਾਂ ਤੋਂ ਤਾਂ ਬਚਦੀ ਹੈ ਜੀ। ਹਾਂਜੀ।
ਲਾਉਣ ਦੀ ਲੋੜ ਨਹੀਂ ਹੈਗੀ।
ਹਾਂ, ਮੋਟਰ ਹੁਣ ਪਾਣੀ ਜ਼ਿਆਦਾ ਲਾਉਣ ਦੀ ਲੋੜ ਨਹੀਂ।
ਕੀ ਫਾਇਦਾ ਕੀ ਕਰਦਾ ਨਰ, ਜਿਵੇਂ ਕੱਲ ਬਾਰਿਸ਼ ਹੋਈ ਹੈ, ਤੇਜ਼ ਬਾਰਿਸ਼ ਹੈ ਜਾਂ ਹਲਕੀ ਬਾਰਿਸ਼ ਹੁੰਦੀ ਹੈ, ਕਿਸ ਤਰ੍ਹਾਂ ਦੇ ਫਾਇਦੇ ਨੁਕਸਾਨ ਹੁੰਦੇ?
ਤੇ ਜੇ ਤਾਂ ਹਨੇਰੀ ਨੂਰੀ ਆਉਂਦੀ ਹੈ ਜੀ, ਨਰਮਾ ਇਹ ਡਿੱਗਦਾ ਫਿਰ ਤਾਂ ਨੁਕਸਾਨ ਹੀ ਹੁੰਦਾ ਜੀ ਨਰਮੇ ਦਾ। ਬਾਕੀ ਝੋਨੇ ਵਾਸਤੇ ਚੰਗਾ ਹੀ ਹੈ ਜੀ। ਬਾਕੀ ਹੁਣ ਜਿਵੇਂ ਬਾਰਿਸ਼ ਕੋਈ ਇੰਨੀ ਝਗੜੇ ਵਾਲਾ ਮੀਂਹ ਨਹੀਂ ਸੀ, ਨਾਰਮਲ ਸੀਗਾ, ਮੱਛਰ ਮੁੱਛਰ ਝੜ ਗਿਆ ਸਾਰਾ, ਕੇਰਾਂ ਤਾਂ ਫਾਇਦਾ ਹੀ ਕਰਿਆ ਜੀ।
ਫਸਲਾਂ ਖਿੜ ਗਈਆਂ ਇਹਦੇ ਨਾਲ।
ਹਾਂ, ਹਰੀਆਂ ਭਰੀਆਂ ਵਧੀਆ, ਕੋਈ ਰੇਤਾ ਮਿੱਟੀ ਲੈ ਗਿਆ ਜੀ।
ਤੇ ਹੋਰ ਨੁਕਸਾਨ?
ਬਾਕੀ ਪਹਿਲਾਂ ਲਾਈਟ ਵੀ ਨਹੀਂ ਆਉਂਦੀ ਸੀ, ਹੁਣ ਲਾਈਟ ਵੀ ਅਜੇ ਤੱਕ ਆਈ ਤਾਂ ਹੈ ਨੀ ਗੀ। ਤੇ ਬਾਕੀ ਲਾਈਟ ਵੀ ਹੁਣ ਖੁੱਲ ਕੇ ਆਉਣ ਲੱਗ ਜੂ ਜਦੋਂ ਮੀਂਹ ਚੱਲ ਪਿਆ। ਪਹਿਲਾਂ ਕੋਈ ਗਰੇਡਾਂ ਗਰੂਡਾਂ 'ਚ ਕੋਈ ਗਰਮ ਗਰਮ ਹੁੰਦੇ ਹੋਣਗੇ ਜਾਂ ਕੋਈ ਪ੍ਰੋਬਲਮ ਹੋਊਗੀ।
ਤੇਲ ਤੇ ਪੈਂਦੇ ਆ ਪਿੰਡੋਂ ਵੀ ਪਾਣੀ ਘੱਟ ਆਉਂਦਾ।
ਹਾਂ, ਪਾਣੀ ਬਹੁਤ ਘੱਟ, ਹੁਣ ਵੀ ਟੁੱਟਿਆ ਜੀ ਸੂਆ ਪਿੱਛੇ। ਹਾਂ, ਸੂਏ ਕੰਨੋਂ ਬਹੁਤ ਦਿੱਕਤ ਆ, ਝਾਕੀ ਜਾਂਦੇ ਸੀ ਸਮਾਂ ਦੀ ਆ ਮੀਂਹ ਪੈ ਗਿਆ ਤਾਂ ਹੁਣ ਸਮਾਂ ਦੀ ਮੀਂਹ ਵਾਲੇ ਪਾਣੀ ਤੇ ਕੁਛ ਕੱਦੂ ਕਰਕੇ ਝੋਨਾ ਲਾਈ ਜਾਂਦੇ। ਵਧੀਆ ਚੰਗਾ ਜੀ।
ਆਉਣ ਵਾਲੇ ਦਿਨਾਂ 'ਚ ਬਾਰਿਸ਼ ਦੀ ਲੋੜ ਹੋਣੀ ਹੈ ਜੀ।
ਹਾਂ, ਜੇ ਆਉਣ ਵਾਸਤੇ ਟਿਕ ਕੇ ਆਉਂਦੀ ਹੈ ਤਾਂ ਕੋਈ ਜ਼ਿਆਦਾ ਮਾੜੀ ਹੈ, ਜੇ ਨਾਰਮਲ ਆਈ ਜਾਂਦੀ ਹੈ ਤਾਂ ਕੋਈ ਉਹ ਨਹੀਂ, ਦਿੱਕਤ ਨਹੀਂ, ਸਹੀ ਹੈ ਜੀ, ਵਧੀਆ।
ਬਿਲਕੁਲ, ਇਹ ਸਨ ਕਿਸਾਨ ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਬਾਰਿਸ਼ ਹੈ, ਬੇਸ਼ੱਕ ਕੱਲ ਹੋਈ ਹੈ, ਕਾਫੀ ਬਾਰਿਸ਼ ਹੋਈ ਹੈ, ਉਹ ਇਹਨਾਂ ਲਈ ਲਾਹੇਵੰਦ ਸਾਬਤ ਹੈ, ਘਿਓ ਦਾ ਕੰਮ ਕਰ ਰਹੀ ਹੈ ਫਸਲਾਂ ਨੂੰ। ਪਰ ਆਉਣ ਵਾਲੇ ਦਿਨਾਂ 'ਚ ਵੀ ਜੇਕਰ ਅੱਜ ਬਾਰਿਸ਼ ਹੁੰਦੀ ਹੈ ਜਾਂ ਕੱਲ ਹੁੰਦੀ ਹੈ ਤਾਂ ਉਹ ਨੁਕਸਾਨਦਾਇਕ ਹੋ ਸਕਦੀ ਹੈ। ਜੇਕਰ ਰੁਕ ਰੁਕ ਕੇ 2-4 ਦਿਨ ਰੁਕ ਕੇ ਬਾਰਿਸ਼ ਹੁੰਦੀ ਹੈ ਤਾਂ ਉਹ ਕਿਸਾਨਾਂ ਲਈ ਲਾਹੇਵੰਦ ਰਹੇਗੀ। ਮਨੀਸ਼ ਗਰਗ, PTC news, ਪਿੰਡ ਮਲਕਾਣਾ, Bathinda.